ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਉਹ ਕਰਨੀ ਹੈ ਜਿਹੜੇ ਸਾਡੇ ਮਨਾਂ ਦੇ ਅੰਦਰ ਵਹਿਮ ਬੜੇ ਬਣ ਗਏ ਨੇ। ਤੇ ਵਹਿਮ ਬਣ ਨਹੀਂ ਗਏ, ਬਲਕਿ ਅਸੀਂ ਹੀ ਵਹਿਮ ਦਾ ਦੂਜਾ ਰੂਪ ਬਣ ਗਏ ਹਾਂ, ਵਹਿਮ ਦਾ ਘਰ ਬਣ ਗਏ ਹਾਂ। ਜਿਵੇਂ ਕਹਿੰਦੇ ਨਾ ਕਿ ਵਰਮੀ ਹੈ ਜਿਹੜੀ, ਉਹ ਸੱਪਾਂ ਦਾ ਘਰ ਹੁੰਦਾ ਹੈ। ਜੰਗਲਾਂ ਬੇਲਿਆਂ ਦੇ ਅੰਦਰ ਬੜੇ ਸੱਪ ਹੁੰਦੇ ਨੇ। ਮੈਨੂੰ ਲੱਗਦਾ ਹੈ ਜਿਹੜਾ ਅਸੀਂ ਆ ਨਾ, ਅਸੀਂ ਤੋਂ ਮਤਲਬ ਮਨੁੱਖੀ ਮਨ ਹੈ, ਉਹ ਵਹਿਮ ਦਾ ਘਰ ਬਣ ਗਿਆ। ਜਿਵੇਂ ਮੱਖੀ ਨੂੰ ਰਹਿਣ ਵਾਸਤੇ ਜਗ੍ਹਾ ਚਾਹੀਦੀ ਹੈ, ਮੱਛਰ ਨੂੰ ਬਹਿਣ ਵਾਸਤੇ ਮੈਲਾ ਪਾਣੀ ਚਾਹੀਦਾ ਹੈ, ਇਵੇਂ ਕਿਧਰੇ ਨਾ ਕਿਧਰੇ ਕੀੜਿਆਂ ਮਕੌੜਿਆਂ ਨੂੰ ਜ਼ਮੀਨ ਦੇ ਅੰਦਰ ਖੁੱਡਾਂ ਬਣਾ ਬਣਾ ਕੇ ਆ, ਰਹਿਣ ਵਾਸਤੇ ਜਗ੍ਹਾ ਚਾਹੀਦੀ। ਸੱਪ ਨੂੰ ਚਾਹੀਦੀ, ਚੂਹੇ ਨੂੰ ਚਾਹੀਦੀ, ਜਾਨਵਰਾਂ ਨੂੰ ਚਾਹੀਦੀ, ਕੁੱਤੇ ਬਿੱਲੀ ਨੂੰ ਚਾਹੀਦੀ, ਸਭ ਨੂੰ ਚਾਹੀਦੀ। ਵਹਿਮ ਨੂੰ ਰਹਿਣ ਵਾਸਤੇ ਵੀ ਜਗ੍ਹਾ ਚਾਹੀਦੀ ਹੈ। ਤੇ ਵਹਿਮ ਕਿੱਥੇ ਰਹਿੰਦਾ ਹੈ? ਜਿਹੜੇ will power ਕਰਕੇ ਕਮਜ਼ੋਰ ਹੁੰਦੇ ਨੇ, ਜਿਨ੍ਹਾਂ ਦਾ ਮਨੋਬਲ ਕਮਜ਼ੋਰ ਹੁੰਦਾ ਹੈ, ਜਿਹੜੇ ਅੰਦਰੋਂ ਬਿਲਕੁਲ ਕਮਜ਼ੋਰ ਹੁੰਦੇ ਨੇ, ਵਹਿਮ ਫਿਰ ਆਉਂਦਾ ਹੈ ਤੇ ਉੱਥੇ ਆਪਣੇ ਝੰਡੇ ਗੱਡ ਕੇ ਬਹਿ ਜਾਂਦਾ ਹੈ ਵੀ ਆਹ ਮੇਰਾ ਘਰ ਹੈ ਅਸਲੀ। ਤੁਹਾਡਾ ਮਨ ਵਹਿਮ ਦਾ ਘਰ ਹੈ। ਇਹਦੇ ਵਿੱਚੋਂ ਵਹਿਮ ਬਾਹਰ ਕਿਵੇਂ ਕੱਢਣੇ ਨੇ? ਅੱਛਾ, ਵਹਿਮ ਬਣਦੇ ਕਿਵੇਂ ਨੇ, ਉਹਦੇ ਉੱਤੇ ਥੋੜੀ ਜਿਹੀ ਗੱਲ ਆਪਾਂ ਕਰਨੇ ਆ। ਖੂਨ ਦਾ ਸਰਕੂਲੇਸ਼ਨ ਇਹ ਨਾੜਾਂ ਦੇ ਅੰਦਰ ਕਦੇ ਵੱਧ ਜਾਂਦਾ ਹੈ ਤੇ ਕਦੇ ਘਟ ਜਾਂਦਾ ਹੈ। ਪਰ ਵਹਿਮ ਕੀ ਬਣ ਗਿਆ? ਵੇਖੋ ਜੀ, ਜੇ ਤੇਰੀ ਖੱਬੀ ਅੱਖ ਫੜਕਦੀ ਏ ਤੇ ਆਹ ਕੰਮ ਬਣ ਜਾਏਗਾ ਜਾਂ ਵਿਗੜ ਜਾਏਗਾ, ਤੇ ਜੇ ਤੇਰੀ ਸੱਜੀ ਅੱਖ ਫੜਕਦੀ ਏ ਤੇ ਆਹ ਕੰਮ ਬਣ ਜਾਏਗਾ ਜਾਂ ਫੜਕ ਜਾਏਗਾ। ਮਲਟੀਮੀਡੀਆ ਦਾ ਯੁੱਗ ਹੈ। ਮਲਟੀਮੀਡੀਆ ਨੇ ਜਿੱਥੇ ਸਾਡੇ ਰਹਿਣ ਸਹਿਣ ਦੇ ਅੰਦਰ ਬੜਾ ਵੱਡਾ ਯੋਗਦਾਨ ਪਾਇਆ ਹੈ, ਬਹੁਤ ਸਾਰੀ ਸਿੱਖਿਆ ਇੱਥੋਂ ਮਿਲਦੀ ਹੈ, ਉਪਦੇਸ਼ ਮਿਲਦਾ ਹੈ, ਬਹੁਤ ਕੁਝ ਮਿਲਿਆ ਹੈ, ਉੱਥੇ ਨਾਲ ਲੱਗਦਾ ਕੂੜਾ ਕਰਕਟ ਵੀ ਇੱਥੋਂ ਬਹੁਤ ਕੁਝ ਮਿਲਿਆ ਹੈ, ਮਾੜਾ ਵੀ ਬਹੁਤ ਕੁਝ ਮਿਲਿਆ ਹੈ। ਬੜੇ ਬੜੇ ਲੋਕ ਨੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਬਸ ਰੇਟਿੰਗ ਲੈਣ ਵਾਸਤੇ ਲੋਕਾਂ ਦੇ ਅੰਦਰ ਵਹਿਮ ਫੈਲਾਉਣ ਦਾ ਕੰਮ ਕਰਦੇ ਨੇ। ਉਹਨਾਂ ਨੂੰ ਬਸ ਆਪਣੇ ਵੀਵਰ ਚਾਹੀਦੇ ਨੇ, ਆਪਣੇ ਫੋਲੋਵਰ ਚਾਹੀਦੇ ਨੇ। ਲੋਕੀ ਪਹਿਲਾਂ ਬਿਮਾਰ ਨੇ, ਉਹ ਹੋਰ ਬਿਮਾਰ ਕਰਨ ਦਾ ਕੰਮ ਕਰਦੇ ਨੇ। ਵੇਖੋ ਜੀ, ਜਦੋਂ ਤੁਹਾਡੀ ਅੱਖ ਫੜਕੇ, ਸੱਜੀ ਫੜਕੇ ਤੇ ਘਰੋਂ ਬਾਹਰ ਨਾ ਨਿਕਲਿਓ, ਖੱਬੀ ਫੜਕੇ ਤੇ ਆਹ ਕੰਮ ਨਾ ਕਰਿਓ, ਤੁਹਾਡਾ ਕੰਮ ਨਹੀਂ ਬਣਨਾ, ਤੁਹਾਡਾ ਕੰਮ ਬਣ ਜਾਏਗਾ। ਯਾਰ ਕਮਾਲ ਦੀ ਗੱਲ ਹੈ, ਬਲੱਡ ਦਾ ਸਰਕੂਲੇਸ਼ਨ ਹੈ, ਬਲੱਡ ਦਾ ਨਾੜਾਂ ਦੇ ਅੰਦਰ, ਨਸਾਂ ਦੇ ਅੰਦਰ ਵਿਚਰਨਾ ਹੈ, ਉਹਦੇ ਅੰਦਰ ਕਿਧਰੇ ਘਾਟਾ ਵਾਧਾ ਹੋਇਆ, ਕਿਧਰੇ ਥੋੜਾ ਜਿਹਾ ਕਲਾਉਟ ਆਏ ਤੇ ਉਹਦੇ ਨਾਲ ਥੋੜਾ ਜਿਹਾ ਅੱਖ ਫਰਕਣੀ ਸ਼ੁਰੂ ਹੋਈ ਅੱਖ ਦੇ ਉਤਲੇ ਪਾਸੇ, ਤੁਸੀਂ ਵਹਿਮ ਬਣਾ ਲਿਆ। ਇਹਦੇ ਨਾਲ ਕੰਮ ਵਿਗੜਨ ਦਾ ਜਾਂ ਸੌਰਨ ਦਾ ਕੀ ਸੰਬੰਧ ਹੈ? ਅੱਛਾ, ਮੈਂ ਕਈ ਵਾਰੀ ਇੱਕ ਗੱਲ ਕਹਿਣਾ ਹੁੰਨਾ ਬਈ ਜੇ ਮੂਰਖ ਕਿਸੇ ਨੂੰ ਕਹਿਣਾ ਹੋਵੇ ਤੇ ਦੂਜੇ ਰੂਪ ਦੇ ਅੰਦਰ ਕਿੱਦਾਂ ਕਹਿੰਦੇ ਹੋ? ਇਹ ਬੰਦਾ ਤੇ ਨਿਰਾ ਖੋਤਾ ਹੈ। ਜਿਵੇਂ ਆਪਾਂ ਡਰਪੋਕ ਬੰਦੇ ਨੂੰ ਇੱਕ ਨਾਂ ਦੇ ਦਿੰਦੇ ਹਾਂ ਨਾ ਵੀ ਇਹ ਬੰਦਾ ਤੇ ਗਿੱਦੜ ਦੀ ਤਰ੍ਹਾਂ ਡਰਦਾ, ਇਹਦਾ ਮਤਲਬ ਗਿੱਦੜ ਦਾ ਸੁਭਾਅ ਡਰਪੋਕ ਹੈ। ਤੇ ਜੇ ਬੰਦਾ ਕੋਈ ਬੜਾ ਬਹਾਦਰੀ ਵਾਲਾ ਕੋਈ ਕੰਮ ਕਰੇ ਜਾਂ ਸੂਰਬੀਰਤਾ ਵਾਲਾ, ਨਿਡਰਤਾ ਵਾਲਾ ਕੰਮ ਕਰੇ, ਆਪਾਂ ਕਹੇ ਨਹੀਂ ਯਾਰ ਸ਼ੇਰ ਵਰਗਾ ਹੈ, ਤੇ ਇਹ ਤੇ ਸ਼ੇਰ ਵਰਗਾ ਸਾਹਸ ਰੱਖਦਾ। ਗੱਲ ਮੈਂ ਕਰ ਰਿਹਾ ਸਾਂ ਖੋਤੇ ਦੀ।
ਅਗਰ ਕਿਸੇ ਨੂੰ ਮੂਰਖਤਾ ਦੇ ਨਾਲ ਤੋਲਣਾ ਹੋਵੇ, ਮੂਰਖਤਾ ਦਾ ਲਕਬ ਦੇਣਾ ਹੋਵੇ, ਮੂਰਖ ਕਹਿਣਾ ਹੋਵੇ, ਤੇ ਉਹਨੂੰ ਕਹਿ ਦਈਦਾ ਹੈ ਖੋਤਾ। ਹੁਣ ਖੋਤਾ ਵੀ ਜਾਨਵਰ ਹੈ ਤੇ ਸ਼ੇਰ ਵੀ ਜਾਨਵਰ ਹੈ। ਤੁਸੀਂ ਕਿਸੇ ਨੂੰ ਕਹੋ ਸ਼ੇਰ ਹੈ, ਉਹ ਨਾਰਾਜ਼ ਨਹੀਂ ਹੁੰਦਾ, ਫੁੱਲ ਜਾਏਗਾ, ਕਾਲਰ ਚੁੱਕੇਗਾ। ਕਿਸੇ ਨੂੰ ਕਹੋ ਖੋਤਾ ਹੈ ਜਾਂ ਗਿੱਦੜ ਹੈ, ਉਹ ਤੁਹਾਡੇ ਗਲ ਪੈਣ ਤੱਕ ਆਏਗਾ, ਸਿਰ ਦੇ ਵਾਲ ਖੋਹਣ ਤੱਕ ਆਏਗਾ ਵੀ ਮੈਨੂੰ ਖੋਤਾ ਕਿਉਂ ਕਿਹਾ। ਕਿਉਂਕਿ ਸਭ ਨੂੰ ਪਤਾ ਹੈ ਕਿ ਖੋਤਾ ਮੂਰਖ ਹੈ। ਐਨ ਸੜਕ ਦੇ ਵਿਚਕਾਰ ਖਲੋਤਾ ਹੋਵੇ, ਤੁਸੀਂ ਕਾਰ ਦਾ ਹਾਰਨ ਮਾਰੋ, ਟਰੱਕ ਦਾ ਹਾਰਨ ਮਾਰੋ, ਬੱਸ ਦਾ ਹਾਰਨ ਮਾਰੋ, ਟਸ ਤੋਂ ਮਸ ਨਹੀਂ ਕਰਦਾ, ਬਸ ਕੰਨ ਫੜਕ ਦਿੰਦਾ ਹੈ, ਕੰਨ ਹਿਲਾ ਦਿੰਦਾ ਹੈ, ਪਾਸੇ ਨਹੀਂ ਹਿਲਦਾ, ਮੂਰਖ ਹੈ। ਬੰਦੇ ਨੂੰ ਵੀ ਤਾਂ ਹੀ ਕਹਿੰਦੇ ਨੇ ਬੰਦਾ ਨਿਰਾ ਖੋਤਾ ਹੈ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸਾਂ, ਖੋਤਾ ਮੂਰਖ ਗਿਣਿਆ ਗਿਆ। ਤੁਸੀਂ ਨਿਕਲੇ ਘਰੋਂ, ਪੜ੍ਹੇ ਲਿਖੇ ਹੋ, ਵੈਲ ਐਜੂਕੇਟਿਡ ਏ, ਤਿੰਨ ਚਾਰ ਡਿਗਰੀਆਂ ਦਾ ਵਜ਼ਨ ਆਪਣੀ ਖੋਪੜੀ ਦੇ ਉੱਤੇ ਚੁੱਕੀ ਫਿਰਦੇ ਹੋ। ਮੈਂ ਤਾਂ ਇਹੀ ਕਹਾਂਗਾ, ਖੋਪੜੀ ਦੇ ਉੱਤੇ ਵਜ਼ਨ ਲੱਦੀ ਫਿਰਦੇ ਹੋ, ਜਿਵੇਂ ਖੋਤੇ ਤੇ ਭਾਰ ਲੱਦੀਦਾ, ਉਹਨਾਂ ਡਿਗਰੀਆਂ ਦਾ ਭਾਰ ਨਾਲ ਲੱਦੀ ਫਿਰਦੇ ਹੋ। ਘਰੋਂ ਤੁਰੇ, ਖਾ ਪੀ ਕੇ ਤੁਰੇ, ਅੱਛਾ ਤੁਸੀਂ ਪਾਠ ਵੀ ਕੀਤਾ, ਤੁਸੀਂ ਅਰਦਾਸ ਵੀ ਕੀਤੀ, ਸਾਰੇ ਕੰਮ ਬਰਾਬਰ ਕਰਕੇ ਤੁਰੇ। ਬਾਹਰ ਨਿਕਲੇ, ਖੋਤਾ ਬੋਲ ਪਿਆ ਗਲੀ ਦੇ ਅੰਦਰ, ਕਿਧਰੇ ਮਿਲ ਗਿਆ ਤੇ ਉਹ ਬੋਲ ਪਿਆ। ਤੁਸੀਂ ਵਾਪਸ ਆ ਗਏ ਤੇ ਇਹ ਕਿਹਾ ਜੀ ਮੇਰਾ ਅੱਜ ਕੰਮ ਨਹੀਂ ਬਣਨਾ। ਕਿਉਂ ਨਹੀਂ ਬਣਨਾ? ਕਿਉਂਕਿ ਮੈਂ ਤੁਰਨ ਲੱਗਾ ਸਾਂ ਤੇ ਉਹ ਰਾਹ ਵਿੱਚ ਖੋਤਾ ਬੋਲ ਪਿਆ, ਤਾਂ ਕੰਮ ਨਹੀਂ ਬਣਨਾ। ਮੈਂ ਤੁਰਨ ਲੱਗਾ ਸਾਂ, ਫਲਾਣੀ ਜਨਾਨੀ ਖਾਲੀ ਭਾਂਡਾ ਲੈ ਕੇ ਮਿਲ ਗਈ, ਤਾਂ ਕੰਮ ਨਹੀਂ ਬਣਨਾ। ਮੈਂ ਤੁਰਨ ਲੱਗਾ ਸਾਂ, ਮੇਰਾ ਗਵਾਂਢੀ ਅੱਗੋਂ ਮਿਲ ਪਿਆ, ਉਹਨੇ ਨਿੱਛ ਮਾਰ ਦਿੱਤੀ, ਛਿੱਕ ਮਾਰ ਦਿੱਤੀ, ਮੇਰਾ ਕੰਮ ਨਹੀਂ ਬਣਨਾ। ਮੈਂ ਤੁਰਨ ਲੱਗਾ ਸਾਂ, ਬਿੱਲੀ ਮੇਰਾ ਰਾਹ ਕੱਟ ਗਈ ਤੇ ਮੇਰਾ ਕੰਮ ਨਹੀਂ ਬਣਨਾ, ਮੈਂ ਅੱਜ ਕੰਮ ਤੇ ਨਹੀਂ ਜਾਣਾ, ਮੈਂ ਕੱਲ੍ਹ ਇਹ ਕੰਮ ਕਰਾਂਗਾ। ਯਾਰ ਕਿੱਦਾਂ ਦੇ ਬੰਦੇ ਹੋ ਤੁਸੀਂ? ਤੁਹਾਨੂੰ ਬੰਦਾ ਕਹਿਣ ਤੇ ਮੇਰਾ ਤੇ ਦਿਲ ਨਹੀਂ ਕਰਦਾ। ਇੰਨੇ ਵਹਿਮ ਦੇ ਮੁਜੱਸਮੇ, ਇੰਨੇ ਵਹਿਮ ਦੇ ਕੇਂਦਰ ਬਣ ਗਏ ਹੋ ਤੁਸੀਂ। ਬਿੱਲੀ ਤੋਂ ਡਰ ਰਹੇ ਹੋ, ਖੋਤੇ ਤੋਂ ਡਰ ਰਹੇ ਹੋ, ਖਾਲੀ ਭਾਂਡਾ ਲੈ ਕੇ ਕੋਈ ਤਰੀਮਤ ਮਿਲ ਗਈ ਉਹਦੇ ਤੋਂ ਡਰ ਰਹੇ ਹੋ। ਕਿੱਦਾਂ ਦੇ ਬੰਦੇ ਹੋ ਤੁਸੀਂ? ਇੰਨਾ ਕਮਜ਼ੋਰ ਤੁਹਾਡਾ ਮਨ, ਇੰਨਾ ਮਨੋਬਲ ਕਮਜ਼ੋਰ, ਐਵੇਂ ਲੋਥ ਹੀ ਚੁੱਕੀ ਫਿਰਦੇ ਹੋ ਚਾਰ ਮਣ ਦੀ, ਅੰਦਰ ਤੁਹਾਡਾ ਬਿਲਕੁਲ ਜ਼ੀਰੋ ਦੇ ਉੱਤੇ ਖਲੋਤਾ। ਇਦਾਂ ਦੇ ਕੰਮ। ਖੈਰ, ਮੈਂ ਜਾਣਾ ਕਿਧਰੇ, ਦਹੀਂ ਖਾ ਕੇ ਜਾਵਾਂ, ਲੈ ਮੇਰਾ ਕੰਮ ਬਣ ਜਾਏ। ਜੇ ਦਹੀਂ ਖਾਣ ਦੇ ਨਾਲ ਇੰਟਰਵਿਊ ਦੇ ਵਿੱਚ ਪਾਸ ਹੋਇਆ ਜਾਂਦਾ ਤੇ ਫਿਰ ਤੇ ਕੰਮ ਹੀ ਬੜਾ ਸਰਲ ਸੀ। ਫਿਰ ਇੰਨੀਆਂ ਪੜ੍ਹਾਈਆਂ ਮਗਜ਼ਮਾਰੀ ਕਿਤਾਬਾਂ ਦੇ ਨਾਲ ਕਰਨ ਦੀ ਕੀ ਲੋੜ ਸੀ, ਜੇ ਦਹੀਂ ਖਾਣ ਦੇ ਨਾਲ ਹੀ ਕੰਮ ਬਣਦਾ। ਦਹੀਂ ਖਾਣ ਦੇ ਨਾਲ ਹੀ ਕਿਸੇ ਤੋਂ ਉਧਾਰ ਦਿੱਤੇ ਹੋਏ ਪੈਸੇ ਆ ਜਾਂਦੇ ਨੇ, ਸਰਲ ਤਰੀਕਾ। ਦਹੀਂ ਖਾਣ ਦੇ ਨਾਲ ਅੱਜ ਇੰਟਰਵਿਊ ਦੇ ਵਿੱਚੋਂ ਪਾਸ ਹੋ ਜਾਣਾ, ਨੌਕਰੀ ਮਿਲ ਜਾਣੀ, ਬੜਾ ਸੌਖਾ ਤਰੀਕਾ। ਦਹੀਂ ਤੇ ਜਿੰਨਾ ਮਰਜ਼ੀ ਖਰੀਦ ਲਓ, ਸਸਤੇ ਭਾਅ ਵਿੱਚ ਮਿਲ ਜਾਂਦਾ। ਖੈਰ, ਅੱਛਾ, ਮੈਂ ਇੱਕ ਹੋਰ ਵੇਖਿਆ, ਅਰਥੀ ਜਾਂਦੀ ਹੋਵੇ ਨਾ ਗਲੀ ਵਿੱਚੋਂ, ਬਾਜ਼ਾਰ ਵਿੱਚੋਂ ਅਰਥੀ ਜਾਂਦੀ ਹੋਵੇ, ਤੇ ਮਾਵਾਂ ਬੱਚਿਆਂ ਨੂੰ, ਛੋਟੀ ਉਮਰ ਦੇ ਬੱਚਿਆਂ ਨੂੰ ਖਿੱਚ ਖਿੱਚ ਕੇ ਅੰਦਰ ਲੈ ਆਉਂਦੀਆਂ ਨੇ, ਮੌਤ ਜਾ ਰਹੀ ਹੈ, ਮੌਤ ਨਹੀਂ ਵੇਖਣੀ। ਕਈ ਇਹੋ ਜਿਹੇ ਗਵਾਂਢੀ ਤੁਹਾਨੂੰ ਮਿਲਣਗੇ, ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਨੇ ਵੀ ਅਰਥੀ ਆ ਰਹੀ। ਤੁਹਾਡੇ ਘਰ ਦੇ ਅੰਦਰ ਕੋਈ ਹੈਪਨ ਹੋਇਆ, ਗਵਾਂਢੀ ਤੁਹਾਡੇ ਘਰ ਕਈ ਆਣ ਕੇ ਵੜਦੇ ਨਹੀਂ। ਕਈਆਂ ਦੇ ਅੰਦਰ ਮੈਂ ਵਹਿਮ ਵੇਖਿਆ, ਸੱਚੀ ਘਟਨਾ ਹੈ, ਪਰ ਮੈਂ ਹੁਣ ਨਾਂ ਨਹੀਂ ਲੈਣਾ ਕਿਉਂਕਿ ਮੈਂ ਗੱਲ ਤੇ ਸਾਂਝੀ ਕਰ ਰਿਹਾ। ਉਹ ਕਹਿੰਦੇ ਨਹੀਂ, ਇਹਨਾਂ ਦੇ ਘਰ ਦੇ ਅੰਦਰ ਮੌਤ ਹੋਈ, ਇਹਨਾਂ ਦੇ ਘਰ ਨਹੀਂ ਜਾਣਾ, ਘਰੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ। ਹੁਣ ਕੌਣ ਦੱਸੇ ਵੀ ਜਿਨ੍ਹਾਂ ਬੱਚਿਆਂ ਨੂੰ ਮਾਂ ਜਾਂ ਪਿਓ ਖਿੱਚ ਖਿੱਚ ਕੇ ਅੰਦਰ ਕਰ ਰਹੇ ਨੇ ਵੀ ਮੌਤ ਹੈ, ਅਰਥੀ ਹੈ, ਇਹਨੂੰ ਵੇਖਣਾ ਨਹੀਂ, ਮੌਤ ਤੇ ਆਪਾਂ ਨਾਲ ਲੈ ਕੇ ਚੱਲ ਰਹੇ ਹਾਂ। ਜਿਸ ਦਿਨ ਜਨਮ ਹੋਇਆ ਸੀ, ਜਿਤ ਦਿਹਾੜੇ ਧੰਨਵਰੀ ਸਾਹੇ ਲੈ ਲਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਣ ਹੱਥੀਂ ਜੋਲ ਕੇ ਕਹਿ ਗਲ ਲੱਗੈ ਤਾਏ। ਸ਼ੇਖ ਫਰੀਦ ਸਾਹਿਬ ਜੀ ਦੇ ਬਚਨ। ਜਿਹਨੂੰ ਬੱਚੇ ਨੂੰ ਅੰਦਰ ਧੱਕ ਧੱਕ ਕੇ ਕਰ ਰਹੇ ਆ, ਮੌਤ ਤੇਰੇ ਮੱਥੇ ਨਾ ਲੱਗੇ, ਮੌਤ ਤੇ ਉਹਦੇ ਅੰਦਰੋਂ ਪੈਦਾ ਹੋਣੀ, ਕਿਧਰੇ ਬਾਹਰੋਂ ਨਹੀਂ। ਜੇ ਮੌਤ ਕਿਧਰੇ ਚੱਲ ਕੇ ਬਾਹਰੋਂ ਆਉਣੀ ਹੁੰਦੀ ਨਾ, ਤੇ ਅਸੀਂ ਰਾਹ ਬੰਦ ਕਰ ਲੈਂਦੇ, ਕਿਲਾ ਬਣਾ ਲੈਂਦੇ, ਕੋਈ ਨਾ ਕੋਈ ਢੰਗ ਤਰੀਕਾ ਅਪਣਾ ਲੈਂਦੇ। ਮੌਤ ਵਾਲਾ ਬੰਬ ਤੁਹਾਡੇ ਅੰਦਰ ਫਿੱਟ ਹੈ। ਮੌਤ ਦਾ ਬੰਬ ਬਲਾਸਟ ਹੀ ਹੋਣਾ ਹੈ, ਫਟਣਾ ਹੀ ਹੈ, ਬਸ ਪਤਾ ਹੀ ਲੱਗਣਾ ਹੈ ਵੀ ਇੱਦਾਂ ਆਉਣੀ, ਬਾਕੀ ਕੁਝ ਨਹੀਂ। ਖੈਰ, ਪਰ ਵਹਿਮ ਨੇ, ਅਰਥੀ ਹੈ ਤੇ ਉਹਦੇ ਮੱਥੇ ਨਹੀਂ ਲੱਗਣਾ। ਅੱਛਾ, ਮੈਂ ਤੇ ਇਹ ਵੀ ਸੋਚਿਆ ਜੀ ਬੁੱਧਵਾਰ ਦੇ ਦਿਨ ਕਿਸੇ ਦੇ ਘਰ ਆਖੇ ਅਫਸੋਸ ਕਰਨ ਨਹੀਂ ਜਾਈਦਾ, ਕਿਉਂਕਿ ਬੁੱਧਵਾਰ ਦਾ ਦਿਨ ਬੜਾ ਚੰਗਾ ਹੈ। ਜੇ ਕਿਸੇ ਦੇ ਘਰ ਮੌਤ ਹੀ ਬੁੱਧਵਾਰ ਹੋਵੇ ਤੇ ਉਹਦਾ ਕੀ ਕਰੋਗੇ? ਜਿਹੜੇ ਦਿਨ ਨੂੰ ਤੁਸੀਂ ਬੜਾ ਦਿਨ ਮਾੜਾ ਮੰਨਦੇ ਹੋ, ਜੇ ਉਸ ਦਿਨ ਕਿਸੇ ਦੇ ਘਰ ਦੇ ਅੰਦਰ ਧੀ ਪੁੱਤ ਦਾ ਜਨਮ ਹੋ ਜਾਏ, ਉਹਦਾ ਕੀ ਕਰੋਗੇ? ਉਸ ਦਿਨ ਤੁਹਾਡਾ ਕੋਈ ਕਾਰੋਬਾਰ ਚੰਗਾ, ਉਹਦੀ ਖਬਰ ਮਿਲ ਜਾਏ, ਉਹਦਾ ਕੀ ਕਰੋਗੇ? ਮੈਂ ਤੇ ਵੀ ਵਹਿਮ ਵੇਖਿਆ ਵੀ ਅਖੇ ਇਹਦਾ ਸੰਸਕਾਰ ਆਪਾਂ ਦਿਨ ਦੇ ਬਾਰਾਂ ਵਜੇ ਤੋਂ ਬਾਅਦ ਕਰਨਾ ਹੈ। ਪੁੱਛਿਆ ਵੀ ਕਿਉਂ? ਅਖੇ ਨਹੀਂ, ਸੰਸਕਾਰ ਬਾਰਾਂ ਤੋਂ ਪਹਿਲਾਂ ਨਹੀਂ ਕਰੀਦਾ। ਜਿਹੜਾ ਮਰ ਹੀ ਗਿਆ, ਮੌ ਇਸ ਤੋਂ ਵੱਧ ਉਹਦਾ ਨੁਕਸਾਨ ਕੀ ਹੋਏਗਾ? ਮੌਤ ਇਹ ਤੋਂ ਵੱਧ ਹੋਰ ਕੀ ਕਰ ਲਏਗੀ ਜਿਹੜਾ ਮਰ ਹੀ ਗਿਆ? ਮਰਨ ਤੋਂ ਬਾਅਦ ਵੀ ਵਹਿਮ ਕਿ ਸੰਸਕਾਰ ਕਰਨਾ ਹੈ ਤੇ ਬਾਰਾਂ ਤੋਂ ਬਾਅਦ ਕਰਨਾ ਹੈ, ਪਹਿਲਾਂ ਨਹੀਂ ਕਰਨਾ। ਅਖੇ ਜੀ ਕਿਉਂ? ਜੇ ਪਹਿਲਾਂ ਸੰਸਕਾਰ ਕਰ ਦਈਏ ਤੇ ਹੋਰ ਮੌਤਾਂ ਹੁੰਦੀਆਂ ਨੇ ਘਰ ਦੇ ਅੰਦਰ। ਯਾਰ ਕਮਾਲ ਦੇ ਬੰਦੇ ਹੋ ਤੁਸੀਂ। ਮੈਂ ਤੇ ਹੈਰਾਨ ਹੁੰਨਾ ਦੁਨੀਆਦਾਰੀ ਦੀਆਂ ਇਹੋ ਜਿਹੀਆਂ ਵਹਿਮ ਦੀਆਂ ਗੱਲਾਂ ਸੁਣ ਸੁਣ ਕੇ, ਲੋਕਾਂ ਨੂੰ ਬਿਮਾਰੀ ਦੇ ਅੰਦਰ ਤੜਫਦਿਆਂ ਨੂੰ ਵੇਖ ਕੇ। ਐਨ ਸੂਟਿਡ ਬੂਟਿਡ ਹੋਣਗੇ, ਪੜ੍ਹੇ ਲਿਖੇ ਹੋਣਗੇ, ਜਦੋਂ ਇਦਾਂ ਦੀ ਗੱਲ ਕਰਨਗੇ ਨਾ ਤੇ ਲਫ਼ਜ਼ ਹੀ ਨਹੀਂ ਉਦੋਂ ਉਗੜਦੇ। ਕਿਉਂ ਵੀ ਇਹਨੂੰ ਕਹੀਏ ਕੀ ਯਾਰ, ਐਸ ਤਲ ਤੇ ਬੰਦਾ ਖਲੋਤਾ ਹੈ, ਇੰਨਾ ਡੂੰਘਾ ਖੱਡ ਪੁੱਟ ਕੇ ਖਲੋਤਾ ਕਿ ਸੰਸਕਾਰ ਬਾਰਾਂ ਤੋਂ ਬਾਅਦ ਕਰਾਂਗੇ, ਪਹਿਲਾਂ ਨਹੀਂ ਕਰਨਾ। ਬਈ ਜਿਹੜੇ ਬਾਰਾਂ ਤੋਂ ਪਹਿਲਾਂ ਮਰ ਗਏ ਉਹਦਾ ਕੀ ਕਰੋਗੇ? ਸੰਸਕਾਰ ਭਾਵੇਂ ਚਾਰ ਦਿਨ ਬਾਅਦ ਕਰ ਲਿਓ, ਕੋਈ ਫਰਕ ਨਹੀਂ ਪੈਂਦਾ।
ਬੰਦਾ ਗਧਿਆਂ ਤੋਂ, ਬਿੱਲੀਆਂ ਤੋਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਰਦਾ ਹੈ, ਧਾਗਿਆਂ ਤਵੀਤਾਂ ਤੋਂ ਡਰਦਾ ਹੈ। ਇੱਕ ਗੱਲ ਮੈਂ ਅਖੀਰ ਦੇ ਵਿੱਚ ਕਹਿ ਦਿੰਦਾ, ਜਿੰਨਾ ਤੁਸੀਂ ਡਰੋਗੇ ਓਨਾ ਵਹਿਮ ਦਾ ਗਲਬਾ ਤੁਹਾਡੇ ਉੱਤੇ ਭਾਰੂ ਹੁੰਦਾ ਜਾਏਗਾ। ਜਿੰਨਾ ਡਰੋਗੇ ਵਹਿਮ ਭਾਰੂ ਹੁੰਦਾ ਜਾਏਗਾ, ਜਿੰਨਾ ਡਰੋਗੇ ਓਨਾ ਵਹਿਮ ਤੁਹਾਡੇ ਗਲੇ ਪੈਂਦਾ ਜਾਏਗਾ। ਆ ਮੈਂ ਮੈਨੂੰ ਨਾਂ ਨਹੀਂ ਪਤਾ, ਕੋਈ ਦਸਤਾਰ ਧਾਰੀ ਏ, ਰੰਗ ਦਾ ਥੋੜ੍ਹਾ ਜਿਹਾ ਸਾਂਵਲਾ ਏ, ਨੀਲੀ ਪੱਗ ਬੱਧੀ ਹੁੰਦੀ, ਚਿੱਟੀ ਦਾੜ੍ਹੀ ਏ। ਉਹ ਬਹਿ ਕੇ ਨਾ ਕਈਆਂ ਥਾਵਾਂ ਦੇ ਉੱਤੇ ਆ ਗੱਲਬਾਤ ਕਰਦੇ ਹੁੰਦੇ ਨੇ, ਪੌਡਕਾਸਟ ਕਰਦੇ ਹੁੰਦੇ ਨੇ। ਉਹ ਕਹਿੰਦਾ ਹੁੰਦਾ ਹੈ ਵੀ ਰਾਹ ਦੇ ਅੰਦਰ ਟੂਣਾ ਪਿਆ ਹੋਵੇ ਨਾ, ਤੇ ਟੂਣੇ ਤੋਂ ਜਿਹਦੀ ਅਖੇ ਕਾਰ ਨਿਕਲ ਜਾਏ, ਬੰਦਾ ਨਿਕਲ ਜਾਏ, ਉਹਦਾ ਨੁਕਸਾਨ ਹੁੰਦਾ। ਹੱਡ ਬੀਤੀਆਂ ਗੱਲਾਂ ਕਰ ਰਿਹਾ। ਕਈ ਵਾਰ ਕਾਰ ਜਾਣ ਬੁੱਝ ਕੇ ਟੂਣੇ ਦੇ ਉੱਤੋਂ ਕੱਢੀ, ਕਦੇ ਵਾਲ ਵਿੰਗਾ ਨਹੀਂ ਹੋਇਆ। ਔਰ ਮੈਂ ਚੈਲੰਜ ਕਰਦਾ, ਚੈਲੰਜ, ਮੈਂ ਪੰਜ ਲੱਖ ਦਾ ਇਨਾਮ ਹੀ ਰੱਖਿਆ ਸੀ ਕਿ ਕੋਈ ਸਿਰ ਪੀੜ ਲਾ ਕੇ ਵਿਖਾ ਦੇ, ਬਾਕੀ ਤੇ ਛੱਡੋ। ਚੈਲੰਜ ਕਰਕੇ ਕਹਿਣਾ, ਕੋਈ ਸਾਹਮਣੇ ਆਵੇ ਤੇ ਸਾਹਮਣੇ ਆਣ ਕੇ ਮੈਨੂੰ ਕਹੇ ਵੀ ਲੈ ਅਜਮੇਰ ਸਿਆਂ, ਤੂੰ ਚੈਲੰਜ ਕਰਦਾ ਸਾਂ, ਮੈਂ ਪੰਜ ਲੱਖ ਰੁਪਈਆ ਦਿਆਂਗਾ ਅਗਰ ਕੋਈ ਮੇਰਾ ਸਿਰ ਪੀੜ ਲਾ ਕੇ ਵਿਖਾ ਦੇਵੇ। ਤੁਹਾਡਾ ਅੰਦਰ ਕਮਜ਼ੋਰ ਹੈ, will power ਕਮਜ਼ੋਰ ਹੈ, ਮਨੋਬਲ ਕਮਜ਼ੋਰ ਹੈ। ਤੁਹਾਡੇ ਮਨੋਬਲ ਕਰਕੇ ਸਾਰੇ ਭਾਣੇ ਵਾਪਰਦੇ ਨੇ, ਸਭ ਕੁਝ ਹੁੰਦਾ ਹੈ। ਬਿਮਾਰ ਹੁੰਦੇ ਹੋ, ਰੋਗੀ ਹੁੰਦੇ ਹੋ, ਆਪਣੀ will power ਕਰਕੇ। ਇਹਨੂੰ ਸਟਰੋਂਗ ਕਰੋ, ਬਾਣੀ ਪੜ੍ਹੋ, ਬਾਣੀ ਵਿਚਾਰੋ, ਬਾਣੀ ਨੂੰ ਆਪਣੇ ਤੇ ਅਪਲਾਈ ਕਰੋ।